ਜਦੋਂ ਰੂਪ ਬਸੰਤ ਦਾ ਕਿੱਸਾ ਪੜ੍ਹੀਦਾ ਹੈ ਤਾਂ ਇਹ ਸਾਖੀ ਆਉਂਦੀ ਹੈ, ਜਦੋਂ ਬਸੰਤ ਦੇ ਰੂਪ ਜਵਾਨੀ ਤੇ ਮੋਹਿਤ ਹੋ ਕੇ ਉਹਦੀ ਮਤਰੇਈ ਮਾਂ ਉਹਨੂੰ ਆਪਣੇ ਨਾਲ ਪਿਆਰ ਦੀ ਪੀਂਘ ਝੂਟਣ ਵਾਸਤੇ ਮਜਬੂਰ ਕਰਦੀ ਹੈ, ਤਾਂ ਅੱਗੋਂ ਬਸੰਤ ਕਹਿੰਦਾ, ਨਹੀਂ ਮਾਤਾ, ਮੈਂ ਇਹ ਪਾਪ ਕਰਮ ਨਹੀਂ ਕਰ ਸਕਦਾ, ਪਰ ਸਮਾਂ ਆਊਗਾ, ਕਲਯੁਗ ਵਿੱਚ ਐਸੇ ਕਰਮ ਜ਼ਰੂਰ ਹੋਇਆ ਕਰਨਗੇ। ਜਿਵੇਂ ਕਲਯੁਗ ਦੀਆਂ ਨਿਸ਼ਾਨੀਆਂ ਬਾਰੇ ਬਸੰਤ ਗਿਆਨ ਭਰਪੂਰ ਬਾਤਾਂ ਦੇ ਰਾਹੀਂ ਆਪਣੀ ਮਾਂ ਨੂੰ ਸਮਝਾਉਣ ਦਾ ਯਤਨ ਕਰਦਾ ਹੈ, ਉਸ ਵੇਲੇ ਦੀ ਕਹਾਣੀ ਨੂੰ ਗੁਰਮੁਖ ਸਿੰਘ ਐਮ.ਏ. ਜੌਹਲ ਦੀ ਲਿਖਤ ਰਾਹੀਂ ਦਲਜੀਤ ਸਿੰਘ ਸੇਖਵਾਂ ਤੇ ਰਣਜੀਤ ਸਿੰਘ ਚੀਮਾ ਇਉਂ ਬਿਆਨ ਕਰਦੇ ਹਨ।
ਕਿਆ ਕੰਵਰ ਤੂੰ ਰੱਬ ਤੋਂ ਡਰ ਮਾਤਾ, ਨਾ ਪੈਰ ਨਰਕ ਵਿੱਚ ਧਰ ਮਾਤਾ। ਚਾਹੇ ਵਾਰ ਸੀਸ ਤੇ ਕਰ ਮਾਤਾ, ਧਰਮੀ ਨੇ ਚਿੱਤ ਡਲਾਉਣਾ ਨਹੀਂ। ਜੋ ਲਿਖਿਆ ਧੁਰੋਂ ਵਿਧਾਤਾ ਨੇ, ਲੇਖਾਂ ਨੂੰ ਕਿਸੇ, ਲੇਖਾਂ ਨੂੰ ਕਿਸੇ ਮਟਾਉਣਾ ਨਹੀਂ।
ਉਹ ਕਦੇ ਐਸੇ ਸਮੇਂ ਵੀ ਆਵਣਗੇ, ਸਭ ਸ਼ਰਮ ਧਰਮ ਉੱਡ ਜਾਵਣਗੇ। ਪੁੱਤ ਮਾਂ ਦੀ ਸੇਜ ਹੰਢਾਵਣਗੇ, ਭਾਈਆਂ ਨਾਲ ਰਲਣਾ ਪੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਕਿਆ ਕੰਵਰ ਤੂੰ ਰੱਬ ਤੋਂ ਡਰ ਮਾਤਾ, ਨਾ ਪੈਰ ਨਰਕ ਵਿੱਚ ਧਰ ਮਾਤਾ। ਚਾਹੇ ਵਾਰ ਸੀਸ ਤੇ ਕਰ ਮਾਤਾ, ਧਰਮੀ ਨੇ ਚਿੱਤ ਡਲਾਉਣਾ ਨਹੀਂ। ਜੋ ਲਿਖਿਆ ਧੁਰੋਂ ਵਿਧਾਤਾ ਨੇ, ਲੇਖਾਂ ਨੂੰ ਕਿਸੇ, ਲੇਖਾਂ ਨੂੰ ਕਿਸੇ ਮਟਾਉਣਾ ਨਹੀਂ।
ਉਹ ਕਦੇ ਐਸੇ ਸਮੇਂ ਵੀ ਆਵਣਗੇ, ਸਭ ਸ਼ਰਮ ਧਰਮ ਉੱਡ ਜਾਵਣਗੇ। ਪੁੱਤ ਮਾਂ ਦੀ ਸੇਜ ਹੰਢਾਵਣਗੇ, ਭਾਈਆਂ ਨਾਲ ਰਲਣਾ ਪੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਛੱਡ ਵੇਦ ਗ੍ਰੰਥ ਦੀਆਂ ਰੀਤਾਂ ਨੂੰ, ਰੱਖ ਮਨ ਵਿੱਚ ਬੁਰੀਆਂ ਨੀਤਾਂ ਨੂੰ। ਪਾ ਤੀਵੀਆਂ ਨਾਲ ਪਰੀਤਾਂ ਨੂੰ, ਧਰਮੀ ਨਿਤ ਪਾਪ ਕਮਾਵਣਗੇ। ਪਾ ਭੇਖ ਜਗਤ ਨੂੰ ਲੁੱਟਣਗੇ, ਲੁੱਚੇ ਮੁੱਲ ਸਤੀਆਂ ਦੇ, ਲੁੱਚੇ ਮੁੱਲ ਸਤੀਆਂ ਦੇ ਪਾਵਣਗੇ।
ਚੌਧਰ ਚੋਰ ਚੰਡਾਲਾਂ ਦੀ, ਗੱਲ ਚੱਲੂ ਪਾਪ ਦਲਾਲਾਂ ਦੀ। ਬੱਚੇ ਜੰਮੂ 12 ਸਾਲਾਂ ਦੀ, ਧੀ ਮੰਨਣਾ ਬਾਪ ਦਾ ਕਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਭੇਖੀ ਪਰਪੰਚ ਰਚਾਵਣਗੇ, ਭੇਖੀ ਚ ਰਚਾਵਣਗੇ, ਘਰ ਘਰ ਵਿੱਚ ਰੱਬ ਕਹਾਵਣਗੇ। ਬਹਿ ਭੋਰੀ ਪਾਪ ਕਮਾਵਣਗੇ, ਪਤ ਲੱਥੂ ਕੁਆਰੀਆਂ ਕੰਨਿਆਂ ਦੀ। ਬੁੱਧੀਵਾਨ ਵੇਖਦੇ ਰਹਿ ਜਾਣਗੇ, ਸਰਦਾਰੀ ਹੋਊ, ਸਰਦਾਰੀ ਹੋਊ ਅੰਨ੍ਹਿਆਂ ਦੀ।
ਓ ਪਾ ਧਰਮ ਤੋਂ ਕੁੱਲ ਨਿਜਾਤਾਂ ਨੂੰ, ਪਾ ਧਰਮ ਤੋਂ ਕੁੱਲ ਨਿਜਾਤਾਂ ਨੂੰ, ਸਭ ਛੱਡ ਕੇ ਜਾਤ ਕੁਜਾਤਾਂ ਨੂੰ, ਮੁੰਡੇ ਕੁੜੀਆਂ ਕਰਨਗੇ ਬਾਤਾਂ ਨੂੰ, ਰਹੂ ਸ਼ਰਮ ਹਯਾ ਦਾ ਗਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਝੂਠੇ ਥਾਂ ਥਾਂ ਡੇਰੇ ਗੱਡਣਗੇ, ਮੁੱਢੋਂ ਜੜ੍ਹ ਧਰਮ ਦੀ ਵੱਢਣਗੇ। ਸੋਹਣੀ ਧੀ ਭੈਣ ਨਾ ਛੱਡਣਗੇ, ਪਾ ਯਾਰੀ ਨਾਲ ਸਰਕਾਰਾਂ ਦੇ। ਕਿਰਤੀਆਂ ਨੂੰ ਮਾੜਾ ਕਹਿ ਕੇ ਤੇ ਮਾਣਨਗੇ ਰੰਗ, ਮਾਣਨਗੇ ਰੰਗ ਬਹਾਰਾਂ ਦੇ।
ਓ ਨਾਰਾਂ ਵੀ ਛੱਡ ਸਰਦਾਰੀ ਨੂੰ, ਪਾ ਨਾਲ ਨੌਕਰਾਂ ਯਾਰੀ ਨੂੰ, ਦਿਨ ਦੀਵੀਂ ਕਰ ਬਦਕਾਰੀ ਨੂੰ, ਕੋਈ ਰੋਹਬ ਮਰਦ ਦਾ ਸਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਛੱਡ ਆਪਣੇ ਪੁੱਤਾਂ ਭਾਈਆਂ ਨੂੰ, ਛੱਡ ਆਪਣੇ ਪੁੱਤਾਂ ਭਾਈਆਂ ਨੂੰ, ਚੰਗਾ ਕਹਿਣਗੇ ਲੋਕ ਜਵਾਈਆਂ ਨੂੰ। ਖਾ ਸਾਲੀਆਂ ਨਾਲ ਮਲਾਈਆਂ ਨੂੰ, ਕਈ ਜਾ ਤੀਰਥੀਂ ਨਾਵਣਗੇ। ਮਾਂ ਧੀਆਂ ਭੈਣਾਂ ਛੱਡ ਕੇ ਤੇ ਸਹੁਰਿਆਂ ਦੇ ਦਾਸ, ਸਹੁਰਿਆਂ ਦੇ ਦਾਸ ਕਹਾਵਣਗੇ।
ਨਾ ਸਾਲੀ ਛੱਡੂ ਜੀਜੇ ਨੂੰ, ਨਾ ਭੂਆ ਛੱਡੂ ਭਤੀਜੇ ਨੂੰ, ਨੂੰਹ ਉੱਤੇ ਸਹੁਰੇ ਰੀਝੇ ਨੂੰ, ਛੱਡਣਾ ਚਮਕੀਲੇ ਨੈਣਾਂ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਘਰ ਛੱਡ ਸੁਨੱਖੀਆਂ ਨਾਰਾਂ ਨੂੰ, ਭਾਲਣਗੇ ਨਵੇਂ ਸ਼ਿਕਾਰਾਂ ਨੂੰ। ਭੰਗਣਾ ਗਲ ਪਾ ਕੇ ਹਾਰਾਂ ਨੂੰ, ਖੱਟੀ ਪਾਪ ਗੰਦ ਤੇ ਵਾਰਨਗੇ। ਤੱਕ ਵੰਨ ਸਵੰਨਿਆਂ ਜਿਸਮਾਂ ਨੂੰ, ਦਿਲ ਖੋਲ੍ਹ ਕੇ ਕੀਮਤਾਂ, ਦਿਲ ਖੋਲ੍ਹ ਕੇ ਕੀਮਤ ਤਾਰਨਗੇ।
ਗੱਲ ਰਹਿਣੀ ਨਹੀਂ ਕੋਈ ਜਤੀਆਂ ਦੀ, ਨਾਰਾਂ ਸ਼ਰਮ ਨਹੀਂ ਕਰਨੀ ਪਤੀਆਂ ਦੀ। ਪੱਤ ਪਰੇ ਚਲੱਤੂ ਸਤੀਆਂ ਦੀ, ਮੁੱਲ ਹੱਕ ਸੱਚ ਦਾ ਪੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਦਿਲ ਪਾਪ ਤੇ ਪੱਗਾਂ ਵਟਾਵਣਗੇ, ਦਿਲ ਪਾਪ ਤੇ ਪੱਗਾਂ ਵਟਾਵਣਗੇ, ਸੌਂਹਾਂ ਝੂਠੀਆਂ ਲੀਡਰ ਖਾਵਣਗੇ। ਨਿਤ ਦੰਗੇ ਆਪ ਕਰਾਵਣਗੇ, ਉਂਝ ਸੱਚ ਦੇ ਨਾਅਰੇ ਲਾਵਣਗੇ। ਜੋ ਰਾਖੇ ਦੁਖੀ ਗਰੀਬਾਂ ਦੇ, ਬਹਿ ਜੇਲ੍ਹੀਂ ਕਸ਼ਟ, ਬਹਿ ਜੇਲ੍ਹੀਂ ਕਸ਼ਟ ਉਠਾਵਣਗੇ।
ਨੀਤੀਵਾਨ ਕਈ ਵੱਟੇ ਹਾੜ ਕੇ ਤੇ, ਨੀਤੀਵਾਨ ਕਈ ਵੱਟੇ ਹਾੜ ਕੇ ਤੇ ਲੋਕਾਂ ਦੇ ਘਰ ਉਜਾੜ ਕੇ ਤੇ, ਰੱਖਣਗੇ ਕੌਮ ਨੂੰ ਪਾੜ ਕੇ ਤੇ, ਗੁਰਮੁਖ ਕਦੇ ਰਲ ਕੇ ਬਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ,
ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।